ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਮੈਂ ਤੁਹਾਡੇ ਲਈ ਇੱਕ ਹੋਰ ਜੌਬ ਦਾ ਨੋਟੀਫਿਕੇਸ਼ਨ ਹੈ ਜੋ ਲੈ ਕੇ ਆਈ ਹਾਂ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, PSSS, ਇਹਦੇ ਵਿੱਚ ਕਾਫੀ ਵੈਕੈਂਸੀਜ਼ ਰੀਓਪਨ ਹੋਈਆਂ ਨੇ। ਜਿੰਨੇ ਵੀ ਅਪਲਾਈ ਕਰਨੀ ਹੋਏ, ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਦੀ ਵੈਕੈਂਸੀ ਹੈ ਜੀ, ਤਾਂ ਉਹ ਕਰ ਸਕਦਾ ਹੈ। ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕੀ ਇਹਦੀ ਲਾਸਟ ਡੇਟ ਹੈ, ਕਿੰਨੀ ਇਹਦੀ ਫੀਸ ਹੈ, ਇਹ ਜਿਹੜਾ ਨੋਟੀਫਿਕੇਸ਼ਨ ਦੀ ਡਿਟੇਲ ਹੈ ਤੁਹਾਨੂੰ ਮੈਂ ਸਾਰੀ ਇਸ ਵੀਡੀਓ ਦੇ ਵਿੱਚ ਦੱਸਾਂਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇਹ ਜਿਹੜਾ ਨੋਟੀਫਿਕੇਸ਼ਨ ਹੈ ਇਹ 18/7/2025 ਨੂੰ ਆਊਟ ਕਰਤਾ ਸੀ ਜੀ, ਸਾਈਟ ਤੇ ਅਪਲੋਡ ਕਰਤਾ ਸੀ। ਤੇ ਜਿਹੜੀਆਂ ਇਹਦੀਆਂ ਅਸਾਮੀਆਂ ਨੇ, ਫਾਰਮ ਭਰਨੇ ਕਦੋਂ ਤੋਂ ਸ਼ੁਰੂ ਹੋ ਗਏ ਸੀ? ਉਹ ਹੋ ਗਏ ਸੀ ਜੀ 22/7/2025 ਤੋਂ ਇਹ ਜਿਹੜੇ ਫਾਰਮ ਨੇ ਉਹ ਭਰਨੇ ਸ਼ੁਰੂ ਹੋ ਗਏ ਨੇ ਜੀ। ਕਿਸੇ ਨੇ ਵੀ ਭਰਨੇ ਹੋਣ, ਆਪਣਾ ਸਮਾਂ ਰਹਿੰਦੇ ਜ਼ਰੂਰ ਭਰ ਲਿਓ ਜੀ। ਲਾਸਟ ਡੇਟ ਤੱਕ ਤੁਸੀਂ ਵੇਟ ਨਾ ਕਰਿਓ ਜੀ। ਤੇ ਇਹ ਜਿਹੜੇ ਆਨਲਾਈਨ ਫਾਰਮ ਦੀ ਅਖੀਰ ਮਿਤੀ ਦੀ ਗੱਲ ਕਰੀਏ ਤਾਂ 18/8 ਇਸ ਦੀ ਅਖੀਰ ਮਿਤੀ ਹੈ ਜੀ, ਸ਼ਾਮ ਦੇ 5 ਵਜੇ ਤੱਕ। ਤੇ ਜਿਹੜੀ ਫੀਸ ਭਰਨ ਦੀ ਆਖਰੀ ਮਿਤੀ ਆ ਉਹ ਹੈਗੀ ਹੈ ਜੀ 20/8/2025। ਇਹ ਸਨ ਜੀ ਡੇਟਸ ਜਿਹੜੀਆਂ ਕਿ ਫਾਰਮ ਕਦੋਂ ਤੋਂ ਭਰਨੇ ਸ਼ੁਰੂ ਹੋਣੇ ਆ ਤੇ ਕਦੋਂ ਇਹਦੀ ਲਾਸਟ ਡੇਟ ਹੈ, ਕੀ ਇਹਦੀ ਫੀਸ ਭਰਨ ਦੀ ਆਖਰੀ ਮਿਤੀ ਹੈ, ਤੁਹਾਨੂੰ ਮੈਂ ਸਾਰਾ ਦੱਸ ਦਿੱਤਾ ਹੈ ਜੀ। ਤੇ ਹੁਣ ਜੇ ਗੱਲ ਕਰੀਏ, ਕਈ ਲੋਕ ਕਨਫਿਊਜ਼ ਨੇ ਕਿ ਇਹ ਵੈਕੈਂਸੀ ਤਾਂ ਮੈਂ ਪਹਿਲਾਂ ਵੀ ਭਰੀ ਸੀ, ਹੁਣ ਮੈਂ ਭਰਾਂ ਜਾਂ ਨਾ ਭਰਾਂ। ਤਾਂ ਉਹਨਾਂ ਲਈ ਮੈਂ ਦੱਸ ਦਿਆਂ, ਜਿਨ੍ਹਾਂ ਨੇ ਵੈਕੈਂਸੀ ਪਹਿਲਾਂ ਭਰੀ ਸੀ ਉਹ ਹੁਣ ਨਹੀਂ ਭਰ ਸਕਦੇ ਦੁਬਾਰਾ। ਉਹਨਾਂ ਨੇ ਜੇ ਤਾਂ ਉਹਨਾਂ ਦੇ ਫਾਰਮ 'ਚ ਕੋਈ ਗਲਤੀ ਹੋ ਗਈ ਸੀ, ਉਹ ਸੁਧਾਰ ਨਹੀਂ ਪਾਏ, ਉਹ ਸੁਧਾਰ ਸਕਦੇ ਨੇ ਜੀ। ਤੇ ਦੂਜੇ ਨੰਬਰ 'ਤੇ ਇਕੱਲਾ ਫਾਰਮ ਡਾਊਨਲੋਡ ਕਰ ਸਕਦੇ ਨੇ। ਇੱਕ ਤਾਂ ਜੇ ਉਹਨਾਂ ਦੇ ਫਾਰਮ 'ਚ ਕੋਈ ਗਲਤੀ ਹੈ ਤਾਂ ਉਹ ਕਰੈਕਸ਼ਨ ਕਰ ਸਕਦੇ ਨੇ ਤੇ ਦੂਜੇ ਨੰਬਰ 'ਤੇ ਆਪਣਾ ਫਾਰਮ ਡਾਊਨਲੋਡ ਕਰ ਸਕਦੇ ਨੇ। ਤੇ ਜਿਨ੍ਹਾਂ ਨੇ ਪਹਿਲਾਂ ਵੈਕੈਂਸੀ ਨਹੀਂ ਭਰੀ ਤੇ ਹੁਣ ਉਹ ਭਰਨਾ ਚਾਹੁੰਦੇ ਨੇ ਤੇ ਉਹ ਭਰ ਸਕਦੇ ਨੇ। ਕਹਿਣ ਦਾ ਭਾਵ ਇਹ ਜਿਹੜੀ ਵੈਕੈਂਸੀ ਹੈ ਜੀ ਰੀਓਪਨ ਹੋਈ ਹੈ ਜੀ। ਕਿਸੇ ਨੇ ਵੀ ਵੈਕੈਂਸੀ ਤੋਂ ਵਾਂਝੇ ਰਹਿ ਗਏ ਸੀ, ਉਹ ਭਰਨਾ ਚਾਹੁੰਦੇ ਨੇ ਤਾਂ ਉਹ ਭਰ ਸਕਦੇ ਨੇ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਸੀਨੀਅਰ ਸਹਾਇਕ ਦੀ ਜਿਹੜੀ ਵੈਕੈਂਸੀ ਹੈ ਜੀ, 245 ਵੈਕੈਂਸੀਆਂ ਨੇ, ਅਸਾਮੀਆਂ ਦੀ ਗਿਣਤੀ ਹੈ ਜੀ। ਜੂਨੀਅਰ ਆਡੀਟਰ ਦੀ ਜਿਹੜੀ ਹੈ ਜੀ ਉਹ 62 ਵੈਕੈਂਸੀਆਂ ਨੇ ਤੇ ਜੂਨੀਅਰ ਆਡੀਟਰ ਦੀਆਂ ਖਜ਼ਾਨਾ ਤੇ ਲੇਖਾ ਉਹਨਾਂ ਦੀ ਹੈਗੀਆਂ ਜੀ 14। Local audit wing junior auditor ਦੀਆਂ ਜੀ 62 ਵੈਕੈਂਸੀਆਂ ਨੇ ਤੇ ਖਜ਼ਾਨਾ ਤੇ ਲੇਖਾ ਜੂਨੀਅਰ ਆਡੀਟਰ ਦੀ ਵੈਕੈਂਸੀਆਂ 14 ਨੇ ਜੀ। ਤੇ ਜੇ ਆਪਾਂ ਗੱਲ ਕਰੀਏ ਵਿੱਤ ਵਿਭਾਗ ਖਜ਼ਾਨਾ ਤੇ ਲੇਖਾ ਜ਼ਿਲ੍ਹਾ ਖਜ਼ਾਨਚੀ ਦੀ ਇੱਕ ਵੈਕੈਂਸੀ ਹੈ ਜੀ। ਬਾਕੀ ਖਜ਼ਾਨਚੀ ਅਤੇ ਲੇਖਾ ਸ਼ਾਖਾ ਉਹਨਾਂ ਦੀ ਹੈਗੀ ਹੈ ਜੀ ਖਜ਼ਾਨਾ ਅਫਸਰ ਦੀ 36 ਵੈਕੈਂਸੀਜ਼। ਇਹ 36 ਅਸਾਮੀਜ਼ ਨੇ। ਇਹ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਦੋਂ ਇਹ ਪਹਿਲਾਂ ਵੈਕੈਂਸੀ ਆਈ ਸੀ ਤੇ ਹੁਣ ਫੇਰ ਮੈਂ ਪਾ ਰਹੀ ਹਾਂ।
ਤੇ ਜਿਵੇਂ ਕਿ ਸਬ ਡਿਵੀਜ਼ਨਲ ਦੀਆਂ ਦੋ ਨੇ ਜੀ, ਅਫਸਰ ਸਿਵਲ ਦੀਆਂ ਦੋ, ਸਬ ਡਿਵੀਜ਼ਨਲ ਅਫਸਰ ਸਿਵਲ ਦੀਆਂ ਦੋ ਨੇ ਜੀ ਤੇ ਸੈਕਸ਼ਨ ਅਫਸਰ ਦੀਆਂ ਚਾਰ ਨੇ ਜੀ। ਇਹ ਸਿਵਲ ਤੇ ਬਿਜਲੀ ਅਲੱਗ-ਅਲੱਗ ਨੇ, ਸੈਕਸ਼ਨ ਅਫਸਰ ਸਿਵਲ ਚਾਰ, ਸੈਕਸ਼ਨ ਅਫਸਰ ਬਿਜਲੀ ਤਿੰਨ। ਤਾਂ ਇਹ ਸਨ ਜੀ ਅਸਾਮੀਆਂ ਦੀ ਗਿਣਤੀ। ਜੇ ਹੁਣ ਆਪਾਂ ਗੱਲ ਕਰੀਏ ਕਾਸਟ ਵਾਈਜ਼ ਵੈਕੈਂਸੀਜ਼ ਕਿੰਨੀ ਨੇ, ਕਿੰਨੀਆਂ ਨਹੀਂ ਨੇ, ਉਹ ਤੁਸੀਂ ਦੇਖ ਹੀ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਐਸਸੀ, ਮਜ਼੍ਹਬੀ ਸਿੱਖ, ਉਹਨਾਂ ਦੀਆਂ ਹੈਗੀਆਂ ਨੇ ਜੀ ਚਾਰ। ਇਹ ਵੈਕੈਂਸੀਜ਼ ਟੋਟਲ ਚਾਰ ਨੇ ਜੀ। ਤੇ ਜਿਵੇਂ ਵੂਮਨਸ, ਉਹਨਾਂ ਨੇ ਕਿੰਨੀਆਂ ਰੱਖਣੀਆਂ ਨੇ, ਉਹ ਤਿੰਨ ਨੇ। ਜਨਰਲ ਦੀਆਂ ਟੋਟਲ ਵੈਕੈਂਸੀ 100 ਨੇ ਤੇ ਵੂਮਨ ਦੋ ਰੱਖਣੀਆਂ ਨੇ। ਐਵੇਂ ਹਰੇਕ ਕਾਸਟ ਦੇ ਜਿਹੜੇ ਅਲੱਗ-ਅਲੱਗ ਬੰਦੇ, ਅਲੱਗ-ਅਲੱਗ ਔਰਤਾਂ ਉਹਨਾਂ ਨੇ ਰੱਖਣੀਆਂ ਨੇ ਜੀ। ਹਰੇਕ ਵਿਭਾਗ 'ਚ ਅਲੱਗ-ਅਲੱਗ ਵੈਕੈਂਸੀਆਂ ਨੇ ਅਕੋਰਡਿੰਗ ਟੂ ਕਾਸਟ ਜੀ। ਬਾਕੀ ਜੇ ਹੁਣ ਆਪਾਂ ਗੱਲ ਕਰੀਏ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ, ਯੋਗਿਤਾ ਦੀ ਗੱਲ ਕਰੀਏ ਤਾਂ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਯੋਗਿਤਾ, ਜੇ ਕਿਸੇ ਨੇ ਸੀਨੀਅਰ ਅਸਿਸਟੈਂਟ ਦੀ ਅਪਲਾਈ ਕਰਨੀ ਹੈ ਤਾਂ ਉਹਦੀ ਗ੍ਰੈਜੂਏਸ਼ਨ ਡਿਗਰੀ ਪਾਸ ਹੋਣੀ ਲਾਜ਼ਮੀ ਆ, ਪਲੱਸ ਟਾਈਪਿੰਗ ਇੰਗਲਿਸ਼ ਪੰਜਾਬੀ 30 WPM, 120 ਘੰਟਿਆਂ ਦਾ ਤੁਹਾਡਾ ਓ ਲੈਵਲ ਕੋਰਸ ਦਾ ਸਰਟੀਫਿਕੇਟ ਹੋਣਾ ਵੀ ਲਾਜ਼ਮੀ ਹੈ ਜੀ। ਤੇ ਜੇ ਕਿਸੇ ਨੇ ਆਪਣੇ ਖਜ਼ਾਨਾ ਅਫਸਰ ਦੀ, ਹਾਂਜੀ, ਜਿਵੇਂ ਕਿਸੇ ਨੇ ਜ਼ਿਲ੍ਹਾ ਖਜ਼ਾਨਚੀ ਦੀ ਅਪਲਾਈ ਕਰਨੀ ਆ, ਖਜ਼ਾਨਾ ਅਧਿਕਾਰੀ ਦੀ, ਤਾਂ ਕਿਸੇ ਵੀ ਸਟਰੀਮ ਵਿੱਚ ਗ੍ਰੈਜੂਏਸ਼ਨ ਡਿਗਰੀ ਪਾਸ ਹੋਣਾ ਲਾਜ਼ਮੀ ਹੈ ਜੀ। ਤੇ ਇਹਦੇ ਵਿੱਚ SDO civil engineering ਵਿੱਚ ਬੀਟੈਕ 2 ਸਾਲ ਦਾ ਤਜਰਬਾ ਹੋਣਾ ਵੀ ਲਾਜ਼ਮੀ ਹੈ ਜੀ। ਤੇ ਜੇ ਕਿਸੇ ਨੇ ਜੂਨੀਅਰ ਐਡੀਟਰ ਦੀ ਅਪਲਾਈ ਕਰਨੀ ਆ ਤਾਂ ਉਹਦੇ ਲਈ ਬੀਕਾਮ ਡਿਗਰੀ, ਅੰਗਰੇਜ਼ੀ ਟਾਈਪਿੰਗ 30 ਸ਼ਬਦ ਪ੍ਰਤੀ ਮਿੰਟ ਤੁਹਾਡਾ ਹੋਣਾ ਲਾਜ਼ਮੀ ਹੈ ਜੀ। ਤੇ ਜੇ ਕਿਸੇ ਨੇ ਜੂਨੀਅਰ ਐਡੀਟਰ, ਸਥਾਨਕ ਐਡੀਟਰ, ਬੀਕਾਮ ਤੇ ਬੀਕਾਮ ਡਿਗਰੀ ਹੋਣਾ ਲਾਜ਼ਮੀ ਹੈ ਜੀ। ਤੇ ਜੇ ਕਿਸੇ ਨੇ ਜ਼ਿਲ੍ਹਾ ਮਤਲਬ ਕਿ ਸੀਨੀਅਰ ਸਹਾਇਕ ਦੀ ਅਪਲਾਈ ਕਰਨੀ ਹੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਗ੍ਰੈਜੂਏਸ਼ਨ ਡਿਗਰੀ, ਟਾਈਪਿੰਗ ਅੰਗਰੇਜ਼ੀ ਪੰਜਾਬੀ 30 ਸ਼ਬਦ ਪ੍ਰਤੀ ਮਿੰਟ, 120 ਘੰਟੇ ਦਾ ਤੁਹਾਡਾ ਉਹ ਪੱਧਰ ਦਾ ਜਿਹੜਾ ਕੋਰਸ ਆ, ਉਹ ਹੋਣਾ ਲਾਜ਼ਮੀ ਆ। ਤੇ ਜੇ ਕਿਸੇ ਨੇ ਸੈਕਸ਼ਨ ਅਫਸਰ ਸਿਵਲ, ਸਿਵਲ ਇੰਜੀਨੀਅਰਿੰਗ ਵਿੱਚ ਤੁਹਾਡਾ ਜਿਹੜਾ ਅਪਲਾਈ ਕਰਨਾ ਤਾਂ ਉਹਦੇ ਲਈ ਡਿਪਲੋਮਾ ਡਿਗਰੀ ਹੋਣਾ ਲਾਜ਼ਮੀ ਹੈ ਜੀ। ਸੈਕਸ਼ਨ ਅਫਸਰ ਇਲੈਕਟ੍ਰੀਕਲ ਤੇ ਇਹਦੇ ਵਿੱਚ ਤੁਹਾਡਾ ਇੰਜੀਨੀਅਰਿੰਗ ਵਿੱਚ ਡਿਪਲੋਮਾ ਡਿਗਰੀ ਹੋਣਾ ਲਾਜ਼ਮੀ ਹੈ ਜੀ। ਤੇ ਇਹ ਸਨ ਜੀ ਕੁਆਲੀਫਿਕੇਸ਼ਨਸ ਅਕੋਰਡਿੰਗ ਟੂ ਦਾ ਜਿਹੜਾ ਆਪਣਾ ਕਿ ਕਿਸੇ ਵੀ ਤੁਸੀਂ ਉਹਦੇ ਵਿੱਚ ਅਪਲਾਈ ਕਰਨਾ ਤਾਂ ਉਹਦੇ ਅਕੋਰਡਿੰਗ ਸੀ ਜੀ ਇਹ। According to the vacancy education ਸੀ। ਕਿਸੇ ਵੀ ਵੈਕੈਂਸੀ 'ਚ ਤੁਸੀਂ ਅਪਲਾਈ ਕਰਨਾ ਤਾਂ ਤੁਹਾਨੂੰ ਮੈਂ ਐਜੂਕੇਸ਼ਨ ਦੱਸ ਹੀ ਦਿੱਤੀ ਹੈ ਕੀ ਹੋਣਾ ਚਾਹੀਦਾ, ਕੀ ਨਹੀਂ।
ਤੇ ਇਹ ਜਿਹੜੀ ਵੈਕੈਂਸੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਇਹ ਰੀਓਪਨ ਹੋਈ ਹੈ। ਤੇ ਜੇ ਕੋਈ ਪਹਿਲੀ ਵਾਰ ਇਸ ਚੈਨਲ ਤੇ ਪੁੱਜਿਆ ਹੈ ਤੇ ਉਹਨੇ ਸਬਸਕ੍ਰਾਈਬ ਨਹੀਂ ਕੀਤਾ, ਤੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਜੇ ਕਿਸੇ ਨੇ WhatsApp vacancy group ਵਿੱਚ ਐਡ ਹੋਣਾ, ਤਾਂ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਆ ਜਿਹੜਾ ਐਡ ਕੀਤਾ ਹੋਇਆ ਜੀ। ਤੁਸੀਂ ਉੱਥੇ ਜਾ ਕੇ ਲਿੰਕ ਤੇ ਕਲਿੱਕ ਕਰੋ ਤੇ ਚੈਨਲ ਨੂੰ ਜੁਆਇਨ ਕਰ ਲਿਓ ਜੀ। ਧੰਨਵਾਦ ਜੀ।